ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ Chahal Vlogs ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰੋ ਜੀ ਫੁੱਲ ਵਾਚ। ਤੇ ਟਾਈਮ ਹੈ 2:30 ਦਾ, ਆਪਾਂ ਆਉਣ ਸਾਰ ਇੱਕ ਵਾਰੀ ਮੈਂ ਕਿਹਾ ਵਲੌਗ ਦੀ ਸਟਾਰਟਿੰਗ ਹੋ ਜਾਏ ਹਨਾ, ਫਿਰ ਜਿਹੜਾ ਬਹੁਤ ਵਾਰੀ ਆਪਾਂ ਦੱਸਦੇ ਹੁੰਦੇ ਵੀ ਵਲੌਗ ਹੈ ਜਿਹੜਾ ਫਿਰ ਆਪਣੇ ਆਪ ਜੇ ਬਣੀ ਜਾਂਦਾ, ਨਹੀਂ ਐਵੇਂ ਜੇ ਲੱਗੀ ਜਾਂਦਾ ਰਹਿੰਦਾ ਵੀ ਵਲੌਗ ਅਜੇ ਅਧੂਰਾ, ਵਲੌਗ ਸਟਾਰਟ ਕਰਨ ਵਾਲਾ ਪਿਆ ਗਾ। ਤੇ ਤਾਂ ਕਰਕੇ ਬਸ ਆਪਾਂ ਵਲੌਗ ਦੀ ਸਟਾਰਟਿੰਗ ਕਰ ਲਈਏ। ਬੇਸ਼ੱਕ ਹੁਣ ਫੋਨ ਪਤਾ ਹੀ ਆ ਚਾਰਜ ਤੇ ਹੁਣ ਲਾ ਦਾਂਗੇ। 3, 3:30 ਵਜੇ ਆਪਾਂ ਕਰਦੇ ਹੁੰਦੇ ਵਲੌਗ ਅਪਲੋਡ, ਓਨਾ ਚਿਰ ਘੰਟਾ ਆਪਾਂ ਕਰਦੇ ਹਾਂ ਰੈਸਟ, ਫਿਰ ਨਾਲੇ ਆਪਾਂ ਵਲੌਗ ਨੂੰ ਜਿਹੜਾ ਕੰਟੀਨਿਊ ਕਰ ਲਾਂਗੇ। ਤੇ ਨਵਰੀਤ ਵਰਗਿਆਂ ਦਾ ਆਉਣ ਸਾਰ ਕੇ ਨਾ ਭੱਜ ਲੈਂਦੀਆਂ ਰਸੋਈ ਨੂੰ, ਖਾਣ ਪੀਣ ਨੂੰ ਕੁਛ ਨਾ ਕੁਛ ਭਾਲਦੀਆਂ। ਆਪਾਂ ਤਾਂ ਆ ਕੇ ਕਿਰਾ ਪੀ ਕੇ ਪਾਣੀ ਦੀ ਘੁੱਟ ਸੌਂ ਜਾਈਦਾ ਘੰਟਾ ਤਾਂ, ਕਿਉਂਕਿ ਨੀਂਦ ਆਉਂਦੀ ਹੈ, ਥੱਕੇ ਹੁੰਦੇ ਹੈਗੇ। ਤੇ ਫਿਰ ਬਸ 4, 4:30, 4 ਤੋਂ ਬਾਅਦ ਆਪਾਂ ਆਪਦੇ ਜਿਹੜੇ ਕੰਮਕਾਰ ਕਰਨੇ ਹੁੰਦੇ ਉਹ ਵਾਲੇ ਸਟਾਰਟ ਕਰਦੇ ਹਾਂ। ਤੇ ਮੈਂ ਵੀ ਹੁਣ ਇੱਕ ਵਾਰੀ ਕਰਦੇ ਹਾਂ ਰੈਸਟ, ਫਿਰ ਆਪਾਂ ਵਲੌਗ ਨੂੰ ਜਿਹੜਾ ਕੰਟੀਨਿਊ ਕਰਾਂਗੇ। ਪੁੱਤ, ਪਾਣੀ ਦਾ ਗਲਾਸ ਲੈ ਕੇ ਆ।
ਹਾਂਜੀ, ਇੱਥੇ ਟਾਈਮ ਹੋ ਗਿਆ ਸੀਗਾ, 4:45 ਦਾ ਟਾਈਮ ਸੀਗਾ ਤੇ ਮੈਂ ਇੱਥੇ ਭਾਂਡੇ ਮਾਂਜਣ ਲੱਗ ਗਈ ਸੀ ਤੇ ਬਾਪੂ ਜੀ ਵੀ ਆ ਗਏ ਸੀਗੇ ਉੱਧਰੋਂ। ਇੱਥੇ ਬੈਠੇ ਨਵਰੀਤ ਨੂੰ ਹੱਸ ਰਹੇ ਸੀ ਕਿ ਕੀ ਕਰ ਰਹੀ ਆ। ਉਹ ਕਹਿੰਦੀ ਮੈਂ ਵਲੌਗ ਬਣਾਉਣੀ ਆ, ਕੋਈ ਗੱਲਾਂ ਸੁਣਾਓ। ਬਾਪੂ ਜੀ ਦੀ ਜਿਵੇਂ ਆਦਤ ਹੈ, ਹੱਸਣ ਲੱਗ ਜਾਂਦੇ ਆ ਵੀ ਭੁੱਖੇ ਢਿੱਡ ਤਾਂ ਗੱਲਾਂ ਨਹੀਂ ਆਉਂਦੀਆਂ, ਕੁਛ ਪਿਆਓ, ਹਾਸੀ ਮਜ਼ਾਕ ਕਰੀ ਜਾਂਦੇ ਰਹਿੰਦੇ ਆ। ਤੇ ਹੁਣ ਬਾਪੂ ਨੂੰ ਵਿਚਾਰੇ ਨੂੰ ਜਿੱਦਾਂ ਦੀ ਬਾਪੂ ਦੀ ਵੀਡੀਓ ਆਈ ਆ ਉਸ ਦਿਨ ਬਸ ਜਿਹੜਾ ਵੀ ਕੋਈ ਮਿਲਦਾ ਉਹੀ ਆਖ ਦਿੰਦੇ ਆ ਤੇਰੀ ਵੀਡੀਓ ਵਧੀਆ ਸੀ, ਵਧੀਆ ਸੀ ਬੀਬੀ। ਬਾਪੂ ਦੇ ਨਾਲ ਇਹੀ ਬਸ ਗੱਲਾਂ ਬਾਤਾਂ ਕਰ ਰਹੇ ਸੀਗੇ ਕਿ ਵੀ ਬੀਬੀ ਕੇ ਹੱਸਣ ਲੱਗ ਗਈ, ਕਹਿੰਦੀ ਮੈਂ ਤਾਂ ਹਜੇ ਤੱਕ ਪੂਰੀ ਵੀਡੀਓ ਦੇਖੀ ਨਹੀਂ ਗੀ, ਤੇ ਵੀ ਕਹਿ ਰਹੇ ਆ ਜਵਾਕ ਵੀ ਸੋਹਣੀ ਵੀਡੀਓ ਆਈ ਆ। ਤੇ ਬਾਪੂ ਹੱਸੀ ਜਾਂਦਾ ਸੀ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਸੀ, ਜਿਵੇਂ ਡੇਲੀ ਕਹਿੰਦੇ ਹੁੰਦੇ ਆ, ਮੈਂ ਤਾਂ ਹੋਰ ਵਧੀਆ ਬਣਾ ਲੈਂਦੇ। ਇੱਥੇ ਦੂਜੀ ਸਾਈਡ ਪਾਪਾ ਜੀ ਬੈਠੇ ਸੀਗੇ, ਲਸਣ ਜਾਣੀ ਕਿ ਖੇਤੋਂ ਪੱਟ ਕੇ ਲੈ ਕੇ ਆਏ ਸੀ, ਉਹਦੀਆਂ ਕੀ ਕਹਿੰਦੇ ਹੁੰਦੇ ਗੁੱਟੀਆਂ ਜਿਹੀਆਂ ਬਣਾ ਰਹੇ ਸੀਗੇ। ਬਸ ਆਈਂ ਗੱਲਾਂ ਬਾਤਾਂ ਜਿਹੜੀਆਂ ਕਰੀ ਜਾਂਦੇ ਸੀਗੇ ਤੇ ਨਵਰੀਤ ਕੁਛ ਬੋਲ ਨਹੀਂ ਰਹੀ ਸੀ, ਬਸ ਚੁੱਪ ਕਰਕੇ ਖੜੀ ਰਹੀ। ਬਸ ਤਾਂ ਕਰਕੇ ਮੈਂ ਕਿਹਾ ਵੀ ਜਿਹੜੀ ਮੈਂ ਆਵਾਜ਼ ਹੈ ਬਾਅਦ ਦੇ ਵਿੱਚ ਆਪਾਂ ਵਾਇਸ ਓਵਰ ਕਰ ਦਾਂਗੇ। ਤੇ ਇੱਥੇ ਮੈਂ ਨਵਰੀਤ ਨੂੰ ਕਹਿੰਦੀ ਸੀ ਕਿ ਤੂੰ ਬੋਲਦੀ ਕਾਹਤੋਂ ਨਹੀਂ ਹੈਗੀ ਗੀ, ਵੀ ਕੁਛ ਬੋਲ। ਤੇ ਉਹ ਚੁੱਪ। ਫਿਰ ਮੈਂ ਕਿਹਾ ਜਮਾਂ ਨਹੀਂ ਖੇਡਣ ਜਾਣਾ, ਵੀ ਤੂੰ ਇੱਥੇ ਹੀ ਰਹਿ, ਫੋਨ ਰੱਖ ਦੇ। ਫਿਰ ਮੈਂ ਕਿਹਾ ਤੂੰ ਨਾ ਬਣਾ ਬਲੌਗ। ਗੁੱਸੇ ਹੋਈ ਸੀ ਉਹਦੇ ਨਾਲ, ਪੂਰਾ ਲੜੀ ਜਾਂਦੀ ਸੀ ਉਹਨੂੰ। ਮੈਂ ਕਿਹਾ ਫੋਨ ਰੱਖ ਦੇ ਇੱਥੇ ਜੇ ਤੂੰ ਬੋਲਣਾ ਨਹੀਂ ਹੈਗਾ ਗਾ। ਬਸ ਆਈਂ ਆ ਬੱਚੇ ਵੀ ਉਹੀ ਗੱਲ ਵੀ ਮੂਡ ਮੁਤਾਬਕ ਹੀ ਕੰਮ ਕਰਦੇ ਆ। ਜੇ ਤਾਂ ਆਪਦਾ ਜੀਅ ਹੈ ਤਾਂ ਵਧੀਆ ਬਲੌਗ ਬਣਾਈ ਜਾਂਦੀ ਰਹਿੰਦੀ ਹੈ, ਹੱਸੀ ਖੇਡੀ ਜਾਂਦੀ ਰਹਿੰਦੀ ਹੈ। ਇੱਥੇ ਮੈਂ ਇਹਨੂੰ ਖੇਡਦੀ ਖੇਡਦੀ ਨੂੰ ਲੈ ਕੇ ਆਈ ਸੀ, ਮੈਂ ਕਿਹਾ ਚੱਲ ਬਾਪੂ ਜੀ ਆਏ ਆ ਤੇ ਕੋਈ ਬਲੌਗ ਬਣਾ ਲਈ, ਕੋਈ ਗੱਲਾਂ ਬਾਤਾਂ ਮਾਰ ਲਈ। ਤੇ ਇੱਥੇ ਇਹਨੇ ਵੀ ਪਤਾ ਨਹੀਂ ਕੀ ਹਿੰਡ ਫੜੀ ਹੈ ਵੀ ਮੈਂ ਬੋਲਣਾ ਹੀ ਨਹੀਂ। ਇੱਥੇ ਬਸ ਮਾੜਾ ਜਿਹਾ ਬੋਲੀ ਸੀ, ਜਦੋਂ ਮੈਂ ਇਹਨੂੰ ਭੱਜ ਕੇ ਜੇ ਪੈ ਗਈ, ਮੈਂ ਕਿਹਾ ਜਦੋਂ ਬੋਲਣਾ ਨਹੀਂ ਤਾਂ ਫੋਨ ਰੱਖ ਦੇ। ਫਿਰ ਬੀਬੀ ਨੂੰ ਪੁੱਛ ਰਹੀ ਹੈ ਕਿ ਤੁਸੀਂ ਅੱਜ ਸਬਜ਼ੀ ਕਾਹਦੀ ਬਣਾਉਣੀ ਹੈ। ਬਸ ਆਹੀ ਜਦੋਂ ਵੀ ਇਹ ਬਲੌਗ ਦੀ ਸਟਾਰਟਿੰਗ ਕਰਦੀ ਹੁੰਦੀ ਹੈ ਤਾਂ ਉਦੋਂ ਬਸ ਆਹੀ ਕਹਿੰਦੀ ਹੁੰਦੀ ਹੈ, ਤੁਸੀਂ ਕੀ ਕਰਦੇ ਹੋ, ਤੁਸੀਂ ਕੀ ਕਰਦੇ ਹੋ, ਕੋਈ ਵੀ ਅੱਗੇ ਹੋਵੇ। ਬਸ ਇੱਦਾਂ ਕਰਕੇ ਜਿਹੜੀ ਆ ਗੱਲਾਂ ਬਾਤਾਂ ਕਰੀ ਜਾਂਦੀ ਸੀਗੀ। ਵਿੱਚ ਹੀ ਤੂੜੀ ਤੰਦਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਚੱਲੀ ਜਾਂਦੀਆਂ ਸੀ। ਉਹ ਬੈਠੇ ਨੇ ਪਾਪਾ ਜੀ, ਪੱਖਾ ਲਾ ਕੇ ਉਹਨਾਂ ਨੇ ਤੇ ਚੱਲ ਲਾ ਰੱਖਿਆ ਤੇ ਉਹਨਾਂ ਗੁੱਟਾਂ ਜਿਹੀਆਂ ਕਿ ਕੀ ਕਹਿੰਦੇ ਹੁੰਦੇ ਆ, ਮੈਨੂੰ ਸਮਝ ਨਹੀਂ ਆ ਰਹੀ, ਗੁੱਟੀਆਂ, ਹਾਂ ਗੁੱਟੀਆਂ ਜਿਹੀਆਂ ਬਣਾ ਰਹੇ ਸੀਗੇ। ਚਲੋ ਇੰਨੇ ਨੂੰ ਉਹਨਾਂ ਦਾ ਵੀ ਕੰਮ ਨਿਬੜ ਜੂਗਾ। ਹੁਣ ਮੈਨੂੰ ਯਾਦ ਨਹੀਂ ਹੈਗਾ ਬੀਬੀ ਵਰਗੇ ਕੀ ਗੱਲਾਂ ਬਾਤਾਂ ਕਰ ਰਹੀ ਸੀ। ਬਸ ਇਹ ਕੁਛ ਤਾਂ ਉਹੀ ਗੱਲ ਤੂੜੀ ਤੰਦਾਂ ਦੀ ਜਿਹੜੀ ਆਪਣੀ ਸਾਂਭ ਸੰਭਾਲ ਚੱਲ ਰਹੀ, ਉਹ ਗੱਲਾਂ ਚੱਲਦੀ।
ਹਾਂਜੀ, ਟਾਈਮ ਹੋ ਗਿਆ 6:45 ਦਾ। ਕੱਲ੍ਹ ਸਮਾਂ ਮੈਂ ਜਲਦੀ ਕੰਮ ਕਰ ਲਏ ਸੀ, ਅੱਜ ਮੈਂ ਹੋ ਗਈ ਹਾਂ ਲੇਟ ਤੇ ਹਜੇ ਮੇਰੇ ਥੋੜ੍ਹੇ ਜਿਹੇ ਰਹਿ ਗਏ। ਮੈਂ ਬੈੱਡ ਸ਼ੀਟ ਵਗੈਰਾ ਉਤਾਰ ਕੇ ਉਹ ਧੋਣ ਲੱਗ ਗਈ। ਹੁਣ ਮੈਂ ਧਾਰਾਂ ਕੱਢ ਕੇ ਆਈ ਸੀ। ਮੈਂ ਕਿਹਾ ਅੱਜ ਮੈਥੋਂ ਬਲੌਗ ਹੈ ਜਿਹੜਾ ਬਿਲਕੁਲ ਵੀ ਨਹੀਂ ਬਣਿਆ। ਮੈਂ ਕੱਲ੍ਹ ਦੀ ਆਹ ਸੂਟਾਂ ਦੀ ਕਟਿੰਗ ਕਰਨ ਲੱਗੀ ਸੀ, ਵਿੱਚ ਦੀ ਕਾਲ ਆ ਗਈ ਸੀਗੀ ਤੇ ਫਿਰ ਉਹ ਵਿੱਚ ਹੀ ਰਹਿ ਗਈ। ਇੱਕ ਸੂਟ ਦੀ ਕਟਿੰਗ ਹੋਈ ਸੀਗੀ। ਲਓ ਜੀ, ਇਹ ਸੀਗੇ ਆਪਣੇ ਕੋਲੇ 4 ਸੂਟ। ਕਿੱਧਰ ਗਏ 2 ਸੂਟ ਤੇ ਆ ਪਏ। ਹਾਂਜੀ, ਆਹ ਆਪਣੇ ਸੂਟ ਹੈ ਜਿਹੜੇ ਸਾਰੇ ਕੱਲ੍ਹ ਨੂੰ ਜਾਣੇ ਆ। ਸਾਰੇ ਸੂਟ ਆ ਜਿਹੜੇ ਆਪਣੇ ਇਹ ਸੇਲ ਹੋ ਗਏ ਆ ਤੇ ਹੁਣ ਆਪਾਂ ਨਵਾਂ ਸਟਾਕ ਲੈ ਕੇ ਆਵਾਂਗੇ ਫਿਰ ਕੱਲ੍ਹ ਨੂੰ ਤੁਹਾਡੇ ਨਾਲ, ਕੱਲ੍ਹ ਨੂੰ ਜਾਂ ਪਰਸੋਂ ਜਦੋਂ ਵੀ ਆਪਾਂ ਨੂੰ ਆਪਣੇ ਤੋਂ ਜਾਇਆ ਗਿਆ ਤਾਂ ਤੁਹਾਡੇ ਨਾਲ ਜਿਹੜੀ ਆ ਵੀਡੀਓ ਸ਼ੇਅਰ ਕਰਾਂਗੇ। ਐਵੇਂ ਹੁੰਦਾ ਗਾ ਕਈ ਭੈਣਾਂ ਨੂੰ ਹਨਾ, ਚਲੋ ਜਿਹਨੇ ਤਾਂ ਬਾਹਰ ਅੰਦਰ ਜਾਣਾ ਜਿਵੇਂ ਤੇ ਫਿਰ ਤਾਂ ਵਧੀਆ ਲੱਗਦੇ ਨੇ ਕਰੀਮ ਬਾਟਮ ਦੇ ਨਾਲ। ਵੈਸੇ ਸਟਾਫ ਤੇ ਪ੍ਰਿੰਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈ, ਦੇਖ ਲਓ ਤੁਸੀਂ ਜਮਾਂ ਨੇੜੇ ਕਰਕੇ, ਪਿਓਰ ਕਾਟਨ ਹੈ, ਲੈਸ ਵਗੈਰਾ ਲਗਾ ਕੇ ਵਧੀਆ ਤਿਆਰ ਹੋ ਜਾਂਦਾ। ਬਟ ਕਈ ਕਈ ਵਾਰੀ ਸੂਟ ਤਾਂ ਆਪਾਂ ਨੂੰ ਇਵੇਂ ਹੁੰਦਾ ਵੀ ਆਪਾਂ ਨੂੰ ਪਸੰਦ ਹੁੰਦਾ ਹਨਾ, ਪਰ ਆਪਾਂ ਕਰੀਮ ਬਾਟਮ ਤੋਂ ਆਪਾਂ ਨੂੰ ਇਵੇਂ ਹੋ ਜਾਂਦਾ ਵੀ ਘਰੇ ਤਾਂ ਕੰਮਾਂ ਕਾਰਾਂ ਦੇ ਵਿੱਚ ਪਤਾ ਹੀ ਹੈ, ਜਦੋਂ ਘਰੇ ਸਾਰੇ ਕੰਮ ਹੀ ਕਰਦੇ ਆਪਾਂ, ਪਸ਼ੂਆਂ ਵੱਲ ਵੀ ਜਾਣਾ, ਚੁੱਲ੍ਹੇ ਚੌਂਕੇ 'ਤੇ ਵੀ, ਕੱਪੜੇ ਵਗੈਰਾ ਦਾ ਵੀ ਜਦੋਂ ਖਰਾਬ ਹੋ ਜਾਂਦੇ ਆ ਹਨਾ, ਕਰੀਮ ਬਾਟਮ ਵਧੀਆ ਨਹੀਂ ਲੱਗਦੀ ਘਰੇ, ਜਾਣੀ ਕਿ ਆਪਾਂ ਨੂੰ ਹੁੰਦਾ ਹੀ ਆ ਸਾਰਿਆਂ ਨੂੰ ਵੀ ਫਿੱਕੇ ਹੈਗੇ ਵੀ ਘਰੇ ਪਾਉਣ ਨੂੰ ਤਾਂ ਆਪਾਂ ਨੂੰ ਇਹੀ ਹੁੰਦਾ ਵੀ ਆਪਾਂ ਗੂੜੇ ਗੂੜੇ ਪਾਈਏ। ਆਹ ਸੂਟ ਮੈਂ ਸਕੂਲੋਂ ਆ ਕੇ ਕੱਢ ਕੇ ਰੱਖਤੀ ਸੀ, ਇਹ ਤੋਂ ਬਿਨਾਂ ਸ਼ਾਇਦ ਇਹ ਵੀ ਜਾਵੇ। ਆਪਣੇ ਜਿਹੜੇ ਟੋਟਲੀ ਸਾਰੇ ਸੂਟ ਆ ਜਿਹੜੇ ਸੇਲ ਹੋ ਗਏ ਤੇ ਆਹ ਵਾਲੇ ਖਾਦੀ ਕਾਟਨ ਵਾਲੇ ਰਹਿ ਗਏ। ਹਾਂਜੀ ਪੁੱਤ ਆਉਣੀ ਆ, ਹਾਂਜੀ ਇਹ ਆਉਣੀ ਆ, ਆਏ ਆ। ਮੈਂ ਤਾਂ ਮਾੜਾ ਜਿਹਾ ਬਲੌਗ ਬਣਾਉਣ ਆਉਣੀ ਆ, ਇਹਦੇ ਨੂੰ ਕੋਈ ਨਾ ਕੋਈ ਪਸ਼ੂ ਖੁੱਲ੍ਹ ਜਾਂਦਾ। ਆਪਣੇ ਸਾਰੇ ਸੂਟ ਰਾਮਾ ਮੰਡੀ ਤੇ ਜਾਂ ਅੱਧੇ ਜਾਣੇ ਆਪਣੇ ਮਾਨਸਾ, ਤੇ ਕੱਲ੍ਹ ਨੂੰ ਜਾਂ ਸੰਡੇ ਨੂੰ ਜਿਹੜੇ ਸੂਟ ਆਪਣੇ ਚਲੇ ਜਾਣਗੇ। ਹਾਂ ਪੁੱਤ, ਖੁੱਲੀਆਂ ਹੀ ਰਹਿਣਗੀਆਂ ਤੇ ਇੱਕ ਪਾਸੇ ਨਹੀਂ ਹੋਣ ਦਿੰਦੀਆਂ ਮੈਨੂੰ ਭੁਰਾ, ਇਹਨਾਂ ਦੀ ਵਾਰੀ ਆ ਜਾਂਦੀ ਆ ਉਦੋਂ ਨੂੰ। ਲਓ ਜੀ, ਉੱਧਰੋਂ ਆਹ ਕਣਕ ਵਗੈਰਾ ਵੀ ਅੱਜ ਟਰਾਲੀ 'ਚ ਪਾ ਦੇਣੀ ਆ। ਬੀਬੀ ਨੇ ਆਪਦਾ ਅੱਜ ਕੰਮ ਨਿਬੇੜਤਾ, ਤਾਂ ਅੱਜ ਬਣਾਉਣੀ ਆ ਤੋਰੀਆਂ ਦੀ ਸਬਜ਼ੀ। ਤੇ ਅੱਜ ਜਦੋਂ ਸਕੂਲੋਂ ਆਏ ਨਾ, ਉਦੋਂ ਇੱਕਦਮ ਬੱਦਲਵਾਈ ਜੀ ਹੋ ਗਈ, ਮੌਸਮ ਹੈ ਜਿਹੜਾ ਐਵੇਂ ਜੇ ਲੱਗਦਾ ਸੀਗਾ ਵੀ ਮੀਂਹ ਹਨੇਰੀ ਜੀ ਵਾਲਾ ਹੈਗਾ ਗਾ, ਪਰ ਇੱਕ ਵਾਰੀ ਤਾਂ ਸਾਫ਼ ਜੇ ਹੋ ਗਿਆ। ਹੁਣ ਦੇਖੋ ਹੈ ਤਾਂ ਹੈਗੀ ਬੱਦਲਵਾਈ ਜੋ ਉਦੋਂ ਕਿਰਾਂ ਛਾਂ ਜੀ ਹੋ ਗਈ ਸੀਗੀ। ਇੱਕ ਭੈਣ ਨੇ ਵੀਡੀਓ ਪਾਈ ਸੀ ਹਨਾ, ਉਹ ਕਾਫੀ ਸੜਕਾਂ ਤੇ ਦਰਖਤ ਵਗੈਰਾ ਟੁੱਟੇ ਪਏ ਸੀ ਤੇ ਪਤਾ ਨਹੀਂ ਵੀ ਭਾਈ ਉਹ ਅੱਜ ਦੀ ਹੈ ਜਾਂ ਉਹ ਵੀਡੀਓ ਹੈਗੀ ਪਹਿਲਾਂ ਦੀ ਹੈ। ਦੇਖੋ ਜਿਹੜੇ ਹਿਸਾਬ ਨਾਲ ਮੌਸਮ ਜਿਹਾ ਖਰਾਬ ਹੋਇਆ ਸੀ, ਹੋ ਸਕਦਾ ਅੱਜ ਦੀ ਹੋਵੇ। ਕਿਹੜੀ ਖੁੱਲ ਗਈ ਹੈ? ਖੁੱਲ ਗਈ। ਨਵਰੀਤ ਕੌਰ ਸੇਵਾ ਕਰਦੀ ਹੈ ਬੱਚੀ ਦੀ, ਪਾਣੀ ਪਾ ਕੇ ਗਈ ਹੈ। ਪਹਿਲਾਂ ਇਹਨੂੰ ਵਿਚਾਰੀ ਨੂੰ 3-4 ਦਿਨ ਹੋ ਗਏ ਇਹਦੀ ਡਿਊਟੀ ਲਾ ਰੱਖੀ ਹੈ। ਮੈਂ ਸੁਬਾਹ ਵੀ ਨਿੱਪਲ ਇਹਦੀ ਭਰ ਕੇ ਰੱਖ ਦਿੰਦੀ ਹਾਂ ਤੇ ਇਹੀ ਪਿਆਉਂਦੀ ਹੈ। ਮੈਨੂੰ ਐਂ ਹੁੰਦਾ ਓਨੇ ਟਾਈਮ ਦੇ ਵਿੱਚ ਮੈਂ ਕੋਈ ਕੰਮ ਕਰ ਲੂੰ, ਜੇਕਰ ਇਹਦੇ ਡੈਡੀ ਉੱਠ ਖੜਨ ਤਾਂ ਉਹ ਜਾ ਵੜਦੇ ਆ ਪਸ਼ੂਆਂ ਵੱਲ, ਨਹੀਂ ਫਿਰ ਨਵਰੀਤ ਕੌਰ ਜਦੋਂ ਨਹਾਉਣ ਲੱਗਦੀ ਹੈ ਤੇ ਇਦੋਂ ਪਹਿਲਾਂ ਨਿੱਪਲ ਪੈ ਜਾਂਦੀ।
ਮੰਮਾ, ਮੈਂ ਵੀ ਸਬਜ਼ੀਆਂ ਨੂੰ ਰੋਟੀਆਂ, ਸਬਜ਼ੀਆਂ ਨੂੰ ਰੋਟੀਆਂ ਪਕਾਉਣੀਆਂ।
ਪੁੱਤ ਮੈਂ ਤੁਹਾਨੂੰ ਰੋਜ਼ ਰੋਕਦੀ ਹਾਂ, ਪਲੀਜ਼ ਕੰਧੋਲੀ ਗੰਦੀ ਨਾ ਕਰੋ, ਅੱਗੇ ਬਥੇਰਾ ਕਲਰ ਖਰਾਬ ਹੋਇਆ ਪਿਆ।
ਕੋਂਡੋਲ ਸੁਣਨਾ ਮੈਂ ਗੰਦੀ ਕਿਤੇ ਮੈਂ ਕਿਤੇ।
ਤੇ ਆਹ ਮਿੱਟੀ ਗਾਰਾ ਕੀ ਆ, ਆਹ ਕੀ ਆ, ਸਾਰਾ ਤਾਂ ਅੱਗੇ ਰੰਗ ਬਥੇਰਾ ਪੱਟਿਆ ਪਿਆ ਗਾ ਘਰੋਂ। ਆਖੇ ਲੱਗ ਜਾਇਆ ਕਰ ਮੇਰੇ। ਚੱਲ ਬੈੱਡ ਸ਼ੀਟ ਚੇਂਜ ਕਰਨੀ ਮੇਰੇ ਨਾਲ ਉਹ ਕਰਾ ਦੇ।
ਬਾਅਦ ਚੋਂ ਮੈਂ ਸਾਫ਼ ਕਰ ਦੂੰਗੀ, ਮੈਨੂੰ ਖੇਡ ਲੈਣ ਦੋ।
ਹੈਂ,
ਬਾਅਦ ਚੋਂ ਮੈਂ ਸਾਫ਼ ਕਰ ਦੂੰਗੀ, ਮੈਨੂੰ ਖੇਡ
ਜਮਾ ਨਹੀਂ ਕਰਦੀਆਂ, ਇੱਥੇ ਸਭ ਕੁਛ ਛੱਡਦੀਆਂ। ਜਦੋਂ ਮੇਰੇ ਵਰਗੀ ਤੜਕੇ ਝਾੜੂ ਮਾਰਨ ਲੱਗਦੀ ਉਦੋਂ ਪਤਾ ਲੱਗਦਾ ਵੀ ਸਾਰਾ ਕੁਛ ਥਾਂ ਤੇ ਹੀ ਪਿਆ।
ਕਰ ਦੂੰਗੀ।
ਕਰ ਦੂੰਗੀ। ਲਓ ਜੀ, ਜਿਹੜੇ 2-4 ਪਏ ਆ, ਸੌਰੀ, ਇੱਕ ਅੱਧੀ ਚਾਦਰ ਪਈ ਆ ਮਸ਼ੀਨ ਦੇ ਵਿੱਚ ਤੇ ਉਹਨਾਂ ਨੂੰ ਪਾਵਾਂ ਸੁੱਕਣੇ। ਉਹ ਦੇਖੋ ਬਿੱਲੀ ਵਿੱਚ ਬੂਟੇ ਦੇ, ਉਹ ਮਰੀ ਛਾਲ ਚੜ ਗਈ ਕੋਠੇ ਤੇ। ਉਹਨਾਂ ਦੇ ਬੂਟਿਆਂ ਦੇ ਨਾ ਵਿੱਚ ਹੀ ਬੈਠੀ ਰਹਿੰਦੀ ਆ। ਥਾਂ ਹੁੰਦਾ, ਪਾਣੀ ਲੱਗਿਆ ਹੁੰਦਾ ਨਾ, ਠੰਡਾ ਹੁੰਦਾ ਥਾਂ। ਬਿੱਲੀ, ਬਿੱਲੀ ਮਾਸੀ,
ਬੜੀ ਸਿਆਣੀ।
ਬਿੱਲੀ ਮਾਸੀ। ਚਲੋ ਕਰੀਏ ਕੰਮ, ਫੇਰ ਕਰਦੇ। ਹਾਏ ਰੋਟੀਆਂ ਆਏ ਡਰਦੇ ਭੱਜ ਲੈ ਮੇਰੀ ਬਾਣੀਆਂ ਦੀਆਂ ਹੈ, ਆਏ ਡਰਦੇ ਭੱਜ ਲੈ ਮੇਰੀ ਬਾਣੀਆਂ ਦੀਆਂ।
ਹੂੰ। ਡਰ ਲੱਗਦਾ।
ਓਹੋ, ਇੱਕ ਖੁੱਲ ਗਈ, ਇੱਕ ਨੇ ਦੂਜੀ ਨੂੰ ਖੋਲਤਾ ਮੁੜ ਕੇ। ਮੈਂ ਕਿਹਾ ਛੱਡ ਖੜਾ ਉੱਧਰ ਦਾ, ਪਹਿਲਾਂ ਇਹਨਾਂ ਨੂੰ ਬੰਨਾਂ ਆਪੇ ਪੱਟ ਪਾ ਦੇ। ਉੱਡ ਗਈ। ਹੁਣ ਦੇਖੀ ਜਦੋਂ ਕੱਚੇ ਥਾਂ 'ਚ ਬੰਨ ਦਿੰਦੇ ਆ ਨਾ, ਲਾਉਂਦੀਆਂ ਦੜੇ ਦੇ। ਆਹ ਥੋੜਾ ਘੈਂਟ ਪਹਿਲਾਂ ਇਹਨਾਂ ਗੋਹਾ ਹੀ ਨਹੀਂ। ਮੇਰੀਆਂ ਤਾਂ ਸਾਰੀਆਂ ਚੱਪਲਾਂ ਖਿੰਡ ਗਈਆਂ ਅੱਜ। ਜਦੋਂ ਪਹਿਲਾਂ ਬੰਨ੍ਹਦੀ ਸੀ ਨਾ, ਬੱਚੀ ਨੇ ਪੈਰ ਧਰਤਾ, ਦੋਨੇ ਚੱਪਲਾਂ ਖਿੰਡ ਗਈਆਂ। ਹਜੇ ਥੋੜਾ ਜਿਹਾ ਟਾਈਮ ਹੋਇਆ ਲਿਆਂਦੇ।
ਨਾ।
ਕਿੱਥੇ ਵੇਲੀਆਂ ਮਿੱਟੀ ਦੀਆਂ ਨੀ ਰੋਟੀਆਂ ਬਣਦੀਆਂ ਹੁੰਦੀਆਂ।
ਹਜੇ ਮੰਮਾ ਜੀ, ਮੈਂ ਨਾ ਕੋਸ਼ਿਸ਼ ਕਰਦਾ।
ਕੋਸ਼ਿਸ਼ ਕਰਦਾ।
ਲਓ ਜੀ, ਹੁਣ ਟਾਈਮ ਹੋ ਗਿਆ ਕੱਪੜੇ ਪ੍ਰੈਸ ਕਰਨ ਦਾ। ਮੈਂ ਕਰ ਰਹੀ ਸੀਗੀ ਮੰਮੀ ਦੇ ਕੱਪੜੇ ਪ੍ਰੈਸ, ਆਪਦੇ ਵੀ ਕਰਨੇ ਹੁੰਦੇ ਆ ਜਿਹੜੇ ਆ ਨਾ ਆਪਾਂ ਸਕੂਲ ਪਾਉਣੇ ਹੁੰਦੇ ਆ। ਤੇ ਕਿਉਂਕਿ ਇਹਨਾਂ ਨੇ, ਉਹਨਾਂ ਨੇ, ਮੰਮੀ ਨੇ ਤੇ ਮੰਮੀ ਵਰਗਿਆਂ ਨੇ ਤੇ ਦੋ ਤਿੰਨ ਜਾਣੇ ਆ ਇਹ, ਮੰਮੀ ਦੀਆਂ ਭਤੀਜੀਆਂ, ਮਾਮੀ, ਸਾਰੇ ਹੀ ਅੰਮ੍ਰਿਤਸਰ ਜਾ ਰਹੇ ਨੇ। ਰਾਤ ਲਾ ਆਉਣਗੇ ਸ਼ਨੀ ਵੀ ਇੱਕ ਰਾਤ ਲੱਗ ਜੂਗੀ। ਛੁੱਟੀ ਦਾ ਕਰਕੇ ਲਾਲਚ ਹੋ ਜਾਂਦਾ ਹੈ ਨਾ, ਨਾਲੇ ਘਰ ਦੇ ਕੰਮਾਂ ਕਾਰਾਂ 'ਚ ਵੀ ਸੌਖਾ ਹੋ ਜਾਂਦਾ, ਜਾ ਆਉਣਗੇ। ਤਾਂ ਕਰਕੇ ਫਿਰ ਮੈਂ ਇਹਨਾਂ ਦੇ ਕੱਪੜੇ ਵਗੈਰਾ ਪ੍ਰੈਸ ਕਰਕੇ ਰੱਖ ਰਹੀ ਸੀ। ਫਿਰ ਆਪਦੀ ਪੈਕਿੰਗ ਜਿਹੜੀ ਸ਼ਾਮ ਨੂੰ ਕਰ ਲੈਣਗੇ ਤੇ ਕੱਲ੍ਹ ਨੂੰ ਫਿਰ ਇਹ ਚਲੇ ਜਾਣਗੇ। ਵੈਸੇ ਗਰਮੀ ਹੈ ਵੀ ਤੇ ਨਹੀਂ ਵੀ, ਕਿਤੇ ਜੇ ਮੌਸਮ ਵਿੱਚ ਦੀ ਚੇਂਜ ਹੋ ਜਾਂਦਾ ਗਾ। ਤੇ ਚਲੋ ਵਧੀਆ, ਗੁਰੂ ਘਰ ਜਾਇਆ ਜਾਊਗਾ। ਪਰ ਸਾਡਾ ਜਿੰਨੇ ਵਾਰੀ ਵੀ ਨਾ ਅਸੀਂ ਦੋਨੇ ਜਾਣੇ ਜਾਂ ਅਸੀਂ ਕਦੋਂ ਵੀ ਗਏ ਹਾਂ, ਸਾਡਾ ਹਮੇਸ਼ਾ ਜਾਣ ਆ ਜਿਹੜਾ ਗਰਮੀ 'ਚ ਹੀ ਹੋਇਆ, ਸਰਦੀਆਂ 'ਚ ਨਹੀਂ ਸਾਡੇ ਤੋਂ ਕਦੇ ਵੀ ਜਾਇਆ ਗਿਆ। ਕੋਸ਼ਿਸ਼ ਕਰਾਂਗੇ ਵੀ ਚਲੋ ਜਦੋਂ ਵੀ ਕਿਤੇ ਜਾਣ ਹੋਇਆ ਨਾ, ਸਿਆਲਾਂ 'ਚ ਹੀ ਬਣਾਈਏ। ਤੇ ਕਿਉਂਕਿ ਰਹਿਣ ਕਰਨ ਦਾ ਵੀ ਫਿਰ ਔਖਾ ਹੋ ਜਾਂਦਾ, ਕਿਉਂਕਿ ਹੁਣ ਇਹ ਤਾਂ ਚਲੋ ਇਕੱਲੇ ਕਹਿ ਰਹੇ ਹੋਣਗੇ, ਆਪਣੇ ਨਾਲ ਬੱਚੇ ਹੁੰਦੇ ਆ, ਫਿਰ ਬੱਚਿਆਂ ਨਾਲ ਨਾ ਬਾਹਲਾ ਜ਼ਿਆਦਾ ਔਖਾ ਹੁੰਦਾ, ਕਿਉਂਕਿ ਫਿਰ ਜਦੋਂ ਮੱਥਾ ਟੇਕਣਾ ਹੁੰਦਾ ਹੈ ਨਾ ਅੰਦਰ, ਤੇ ਕਿੰਨਾ ਕੁ ਜ਼ਿਆਦਾ ਹੈ ਨਾ ਇਕੱਠ ਹੁੰਦਾ। ਮੈਂ ਤਾਂ ਦੋ ਤਿੰਨ ਵਾਰੀ ਗਈ ਹਾਂ, ਮੈਂ ਤਾਂ ਇੱਕ ਵਾਰੀ ਮੱਥਾ ਟੇਕਿਆ, ਇੱਕ ਵਾਰੀ ਤਾਂ ਫਿਰ ਮੈਂ ਰਾਹ 'ਚੋਂ ਸਮਰੀਤ ਨੂੰ ਲੈ ਕੇ ਵਾਪਸ ਹੀ ਆ ਗਈ। ਇੰਨਾ ਕੁ ਜ਼ਿਆਦਾ ਇਕੱਠ ਹੁੰਦਾ, ਫਿਰ ਬੱਚੇ ਤੰਗ ਹੁੰਦੇ ਇੰਨੀ ਗਰਮੀ ਦੇ ਵਿੱਚ। ਨਵਰੀਤ ਨੂੰ ਤਾਂ ਹਜੇ ਚੱਕ ਕੇ ਕੰਧਾੜਿਆਂ 'ਤੇ ਇੱਥੇ ਰੱਖ ਲੈਂਦੇ ਨੇ, ਸਮਰੀਤ ਨੂੰ ਹੁਣ ਉਹੀ ਗੱਲ ਵੱਡੀ ਹੈ, ਚੱਕਿਆ ਨਹੀਂ ਜਾਂਦਾ। ਮੈਂ ਦੋ ਵਾਰੀ ਇੱਦਾਂ ਹੀ ਵਾਪਸ ਆ ਗਈ, ਯਾਨੀ ਕਿ ਅੰਦਰ ਨਹੀਂ ਮੈਥੋਂ ਮੱਥਾ ਟੇਕਿਆ ਗਿਆ। ਤੇ ਚੱਲ ਜਦੋਂ ਵਾਹਿਗੁਰੂ ਦਾ ਕਿਰਪਾ ਹੋਈ, ਜਦੋਂ ਜਾਣ ਵੇਲਾ ਹੋਇਆ ਹੈ ਨਾ, ਤਾਂ ਉਦੋਂ ਆਪਾਂ ਸਰਦੀਆਂ 'ਚ ਹੀ ਜਾਵਾਂਗੇ। ਤੇ ਜਦੋਂ ਮੱਥਾ ਵੀ ਟੇਕਿਆ ਜਾਂਦਾ ਹੈ ਨਾ, ਕੋਈ ਗਰਮੀ ਵਗੈਰਾ ਦੀ ਕੋਈ ਘਬਰਾਹਟ ਵੀ ਨਹੀਂ ਹੁੰਦੀ। ਫਿਰ ਇਹ ਪੋਲੜ ਵਾਲੀ ਆ ਸਮਰੀਤ ਤਾਂ ਫਿਰ ਛੇਤੀ ਘਬਰਾਹਟ ਮੰਨ ਜਾਂਦੀ ਹੈ। ਫਿਰ ਮੈਨੂੰ ਤਾਂ ਆਖ ਦਿੰਦੇ ਇਹਨੂੰ ਲੈ ਕੇ ਬਹਿ ਜਾ, ਤੇ ਨਵਰੀਤ ਨੂੰ ਤਾਂ ਅਸੀਂ ਲੈ ਜਾਂਗੇ। ਜਾ ਕੇ ਤਾਂ ਆਪਾਂ ਬਹੁਤ ਵਾਰੀ ਆਏ ਆ, ਪਰ ਹੁੰਦਾ ਮੇਰੇ ਨਾਲ ਹਮੇਸ਼ਾ ਐਵੇਂ ਆ, ਮੈਨੂੰ ਵਾਪਸ ਆਉਣਾ ਪੈ ਜਾਂਦਾ, ਬਾਹਰ ਵੇਟ ਕਰਨੀ ਪੈਂਦੀ ਹੈ। ਚਲੋ ਵੈਸੇ ਬਾਹਰ ਬੈਠੇ ਰਹਿੰਦੇ ਹਾਂ, ਪਰ ਅੰਦਰ ਨਹੀਂ ਜਾਇਆ ਗਿਆ। ਇੱਕ ਵਾਰੀ ਅਸੀਂ ਗਏ, ਉਦੋਂ ਵਧੀਆ ਸੀਗਾ, ਸੀ ਤਾਂ ਉਦੋਂ ਵੀ ਗਰਮੀ, ਪਰ ਪਤਾ ਨਹੀਂ ਕਿਵੇਂ ਜੇ ਉਦੋਂ ਤਾਂ ਜਲਦੀ ਜੇ ਅੰਦਰ ਗਏ ਤਾਂ ਮੱਥਾ ਟੇਕਿਆ ਗਿਆ ਸੀਗਾ। ਚਲੋ ਜੀ, ਕੱਪੜੇ ਕਰ ਦਈਏ ਪ੍ਰੈਸ, ਫਿਰ ਬਾਕੀ ਕੰਮ ਕਾਰ, ਫਿਰ ਰੋਟੀ ਬਣਾਉਣਗੇ, ਰੋਟੀ ਵਗੈਰਾ ਬਣਾਉਣੀ ਹੋਊਗੀ। ਲਓ ਜੀ, ਟਾਈਮ ਹੋ ਗਿਆ 8:15 ਦਾ ਤੇ ਪ੍ਰਸ਼ਾਦਾ ਪਾਣੀ ਹੈ ਜਿਹੜਾ ਚੱਲ ਰਿਹਾ। ਅੱਜ ਬੀਬੀ ਨੂੰ ਟਾਈਮ ਨਾਲ ਹੀ ਅੰਦਰ ਆਉਣਾ ਪੈ ਗਿਆ, ਨਹੀਂ ਤਾਂ ਥੋੜ੍ਹਾ ਜਿਹਾ ਲੇਟ ਆਉਂਦੇ ਆ। ਸਾਰੇ ਰੋਟੀ ਪਾਣੀ ਜਦੋਂ ਖਾ ਲੈਂਦੇ ਆ ਨਾ, ਤਾਂ ਫੇਰ ਹੀ ਅੰਦਰ ਆਉਂਦੇ ਆ। ਅੱਜ ਆਪਣੇ ਭਰੀ ਜਾਂਦੇ ਆ ਹਨਾ, ਥੋੜ੍ਹੀ ਜਿਹੀ ਕਣਕ ਰਹਿ ਗਈ ਸੀ ਇੱਥੇ, ਥੋੜ੍ਹੀ ਨਹੀਂ ਯਾਨੀ ਕਿ ਵਾਹਵਾ ਸੀਗੀ, ਤੇ ਉਹਦੀ ਟਰਾਲੀ ਭਰਦੇ ਆ। ਕਿੱਧਰ ਗਾਇਬ ਹੋ ਗਏ?
ਲੋ ਜੀ, ਰੋਟੀ ਖਾਈਏ। ਲੈ ਨਵਰੀਤ, ਫੜ ਰੋਟੀ ਲਿਆਓ। ਚਾਹ ਪੀ, ਚਾਹ ਪੀ।
ਅਬ ਆਹ ਮੈਂ ਨਾ ਇਧਰ ਤੱਕ ਲਾ ਤੇ ਮੈਂ ਬੈਠੀ।
ਗਰਮ ਹੈ ਰੋਟੀ, ਗਰਮ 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 ਆ, ਭੱਜ ਕੇ।
ਕਹਿੰਦਾ ਮੈਂ ਪੱਖੀ ਛੱਡ ਦੇ, ਤੂੰ ਪਾਣੀ ਦੇ।
ਬੀਬੀ ਨੂੰ ਫੜਾ ਕੇ ਆਉਣਾ ਪਾਣੀ। ਭਟੂਰੇ ਖਾਦੇ ਆਉਂਦੇ ਆ, ਹੁੰਦੇ ਆ ਹਜਮ। ਭਟੂਰੇ ਖਾ ਕੇ ਆਏ ਆ ਤੇ ਹੁਣ ਉਹ ਹਜਮ ਹੋ ਰਹੇ ਆ। ਮਿਊਜ਼ਿਕ ਨਾਲ ਆ ਜਿਹੜੇ ਰੰਗ ਭਰੀ ਜਾਊਗੀ ਟਰਾਲੀ। ਸਾਥੀ ਨੂੰ ਸੱਦਿਆ, ਸਾਥੀ ਹਜੇ ਪਹੁੰਚੇ ਨਹੀਂ, ਉਹ ਚੂਰੀ ਖਾ ਰਿਹਾ।
ਹੋਰ
ਚੂਰੀ ਖਾਧੀ ਔਖਾ ਕਰੂਗੀ ਉਹਨੂੰ।
ਚੂਰੀ ਮੈਂ ਕਿਹਾ ਆਖਿਆ ਮੈਂ ਤੇਰੀ ਬਾਹਰ ਨਿਕਲੂਗੀ ਚੂਰੀ।
ਹਾਂ, ਸਹੀ ਗੱਲ ਆ। ਇਹ ਤਾਂ ਅੱਜ ਰੋਟੀ ਖਾਣ ਨੂੰ ਫਿਰ ਹੁਣ ਲੇਟ ਹੀ ਹੋ ਜਾਣਗੇ। ਲੈ ਬੀਬੀ, ਸਵਾਦ ਹੈ ਸਬਜ਼ੀ।
ਵਧੀਆ ਬਣੀ।
ਮੈਂ ਕੱਪੜੇ ਕੱਢ ਕੇ ਰੱਖਣੇ ਸੀ, ਚਲ ਬਾਅਦ ਚ ਕੱਢ ਕੇ ਜਾਊਂਗੀ, ਫਿਰ ਭੁੱਲ ਜਾਣਾ ਜਾਵਾਂ। ਇਹ ਪਕੜ ਲਿਆ। ਇਹ ਵਾਲੇ ਸ਼ਖਸ ਨੂੰ ਬੁਲਾਇਆ ਸੀਗਾ ਤੇ ਸ਼ਖਸ ਚੂਰੀ ਨਾਲ ਰੱਜ ਕੇ ਆਇਆ ਤੇ ਹੁਣ ਇਸ ਸ਼ਖਸ ਦੀ ਜਿਹੜੀ ਚੂਰੀ ਹੈਗੀ ਘਿਓ ਨਾਲ ਤਰਦੀ ਤਰਦੀ ਬਾਹਰ ਦੇਖ ਲਓਗੇ।
ਪਰ ਇਹਦੀ ਆਇਆ ਮੈਂ ਤੇਰਾ ਚੂਰੀ ਕਢਾਉਂ ਬਾਹਰ ਤੇਰੀ।
ਇਹ ਤਾਂ ਸਾਡੇ ਬਸ ਪੈਣਾ ਹੀ ਪੈਣਾ।
ਫੁੱਲ ਫੁੱਲ ਨਿਕਲੂ।
ਕਾਲੀ ਲੋਰ ਹੈ, ਪੁਰਾਣੇ ਕੱਪੜੇ ਪਾਇਆ ਹੁੰਦਾ।
ਪੁਰਾਣੀ ਪਾ ਕੇ ਆਇਆ ਆਪਦੇ ਨੇ।
ਆਪਦੇ ਨੇ ਵੈਸੇ ਨਵੇਂ ਆ। ਆਹ ਕੀ ਹੈ? ਉਹ ਜਿਹੜਾ ਉਹਦੇ ਵਾਲਾ ਸੌਂਗ ਕਹੀ ਜਾਂਦੇ ਸੀ। ਠੀਕ ਹੈ।
ਆਏ ਫੜਾਓ ਕੁਛ।
ਕੀ ਫੜਾ ਗਏ? ਬੱਠਲ ਕਿੱਧਰ ਗਿਆ ਸੱਚ ਵੱਡਾ?
ਲਿਆਓ ਤੇ ਉਹ ਵੱਡਾ ਵੱਡਾ।
ਮੈਨੂੰ ਤਾਂ ਪਤਾ ਨਹੀਂ ਕਿੱਥੇ ਆ।
ਆਵਾਜ਼ ਖਾਂਦਾ ਮੈਂ ਖਿੱਚਿਆ ਕਰਾਂ ਦਾ ਜਾਂ ਦੇਖ ਲੈ ਜਾ। ਮਾਂ ਕੇ ਲੱਲ ਗਏ ਕਾਲਾ ਚੱਲ ਮਾਂ ਕੀ ਲਾਲੀ।
ਮੰਮਾ ਉੱਥੋਂ ਮੂਹਰੇ ਮੂਹਰੇ ਵਿੱਚ ਹੁੰਦੇ ਆ, ਇੱਧਰ ਪਈ ਜਾਂਦਾ ਪਿੱਛੇ ਪਿੱਛੇ।
ਆਹੋ।
ਦਾਦਾ ਰੋਟੀਆਂ ਪਕਾਈ ਜਾਂਦੇ।
ਹੈ ਕਿਵੇਂ?
ਮੈਨੂੰ ਕੀ ਕਹੀ ਜਾਂਦਾ ਹੈ? ਮੈਨੂੰ
ਨੋ ਬੋਲਦੀ ਨੀ।
ਮੰਮਾ ਕਿਵੇਂ ਚੜ ਗਈ?
ਕੀ ਹੋ ਗਿਆ?
ਮੰਮਾ ਕਿਵੇਂ ਚੜ ਗਈ?
ਹਾਂ ਮੰਮਾ ਇੱਥੇ ਹੀ ਚੜੀ ਆ, ਹੋਰ ਕਿਵੇਂ ਚੜਨੀ? ਕਣਕ ਖਿੱਚਦੀ ਹੈ ਗਾਂ।
ਗਾਹਾਂ।
ਮੈਂ ਤੇਰੀ ਮੰਮਾ ਨੂੰ ਕਿਹਾ, ਮੈਂ ਕਿਹਾ ਜਿੰਨੀ ਛੇਤੀ ਕਣਕ ਗਾਂ ਖਿੱਚ ਦੇਂਗੀ ਉਨੀ ਛੇਤੀ ਅਸੀਂ ਟਰਾਲੀ ਭਰ ਦਾਂਗੇ,
ਹਾਂ,
ਉਨੀ ਛੇਤੀ ਰੋਟੀ ਮਿਲੂ, ਕਹਿੰਦਾ ਨਹੀਂ ਰੋਟੀ ਨਹੀਂ ਮਿਲੂ।
ਉਨੀ ਛੇਤੀ ਨਾ ਕੇ ਰੋਟੀ ਖਾ।
ਓਕੇ। ਮੋਰੇ ਕਿੱਥੇ ਆਂਦੇ ਨੇ?
ਜਮਾਂ ਨੀ ਬੋਲਦੀ। ਅੱਜ ਆਉਟਾਂ ਵਾਲੀ ਭੈਣ ਦਾ ਫੋਨ ਆਇਆ ਸੀ ਇੰਸਟਾ ਤੇ,
ਇਹਦਾ
ਆਉਟਾਂ ਵਲੌਗ ਆਪਣੇ ਫੈਮਿਲੀ ਵਲੌਗ ਵਾਲੇ, ਤੇ ਉਹ ਕਹਿੰਦੇ ਵੀ ਨਵਰੀਤ ਵਾਲਾ ਸੋਹਣਾ ਵਲੌਗ ਬਣਾਉਂਦੀ ਆ, ਇਹ ਹੁਣ ਬੋਲਦੀ ਲੈ ਕੇ ਫੋਨ ਖੜੀ ਰਹਿੰਦੀ ਆ।
ਹਾਂ ਪੁੱਤ ਬੋਲਿਆ ਕਰਾ ਵਲੌਗ ਚ, ਬੋਲਦਾ ਕਿਉਂ ਨਹੀਂ ਉਹ?
ਮੈਂ ਕੀ ਬੋਲਾਂ ਹੁਣ?
ਅੱਗੇ ਕੀ ਬੋਲਦੀ ਹੁੰਦੀ ਸੀ?
ਕਿ ਮੈਂ ਕੀ ਬੋਲਾਂ?
ਮੰਮਾ, ਤੁਸੀਂ ਖਾ ਲਈ ਰੋਟੀ?
ਅੱਧੀ ਰਹਿ ਗਈ ਆਪਣੀ, ਅੱਧੀ ਬਾਕੀ। ਤੇਰਾ ਦੁੱਧ ਦਿੱਤਾ ਕਰਿਆ ਨਹੀਂ ਹੁਣ।
ਆ ਜਾ ਆ ਜਾ। ਲਓ ਜੀ, 9:30 ਦਾ ਟਾਈਮ ਹੋ ਗਿਆ ਤੇ ਆਪਾਂ ਇਧਰੋਂ ਆਪਣੀ ਕਣਕ ਦਾ ਕੰਮ ਹੈ ਜਿਹੜਾ ਨਿਬੇੜਤਾ, ਟਰਾਲੀ 'ਚ ਦਿੱਤੀ ਪਾ ਤੇ ਸਾਰਾ ਸੁੰਬਰ ਸੂਰ ਤੇ ਸਾਫ਼ ਹੋ ਗਿਆ ਜਾਣੀ ਕਿ।
ਬਾਪ।
ਹਾਂਜੀ, ਪਾਫ ਦਵਾਂ ਹੁਣ। ਹਜੇ ਹੁਣ ਪੱਠੇ ਪਾ ਕੇ ਹਟੇ ਆ ਇਹ, ਰੋਟੀ ਹਜੇ ਖਾਣੀ ਹੈ, ਨਹਾਉਣਾ ਧੋਣਾ, ਕੰਮ ਕਾਰ ਆ ਜਿਹੜੇ ਥੋੜੇ ਜਿਹੇ ਸਾਡੇ ਨਜਾਇਜ਼ ਹੀ ਲੇਟ ਹੋ ਜਾਂਦੇ।
ਅਮਰੀਤ ਪੁੱਤ ਆ ਫੋਨ ਚਾਰਜ ਲਾ ਮੇਰਾ ਤੇ ਅੰਦਰੋਂ ਤੌਲ ਕੇ ਲਿਆ ਦੇ। ਭੱਜ ਕੇ ਤੌਲ ਕੇ ਲਿਆ, ਮੈਂ ਨਹਾਉਣ ਜਾਣਾ।
ਜੇ ਕਿਤੇ ਜਾਣਾ ਕਰਨਾ ਤਾਂ ਵੀ ਹਨੇਰੇ, ਕੰਮ ਕਾਰ ਵੀ ਸਾਡੇ ਥੋੜੇ ਜ਼ਿਆਦਾ ਹੀ ਠੰਡੇ ਨਿਬੜਦੇ ਆ।
ਹਾਂ
ਚਲ ਕੰਮ ਹੋ ਗਿਆ, ਤੜਕੇ ਨੂੰ ਫਿਰ ਹੋਰ ਹੁੰਦੇ ਆ।
ਹੁਣ ਤੜਕੇ 4 ਵਜੇ ਫਿਰ,
ਆਇਆ ਸੁਖਜਿੰਦਰ, ਕਿੱਧਰ ਗਿਆ ਉਹ?
ਤੜਕੇ 4 ਵਜੇ ਫਿਰ
ਸੁਖਜਿੰਦਰ ਗਿਆ ਕਿ ਉੱਧਰ ਖੜਾ ਟਰੈਕਟਰ ਦੇ?
ਖੜਾ ਸੀ ਇੱਥੇ ਜਿਹਾ।
ਉਹਨਾਂ ਨੂੰ ਫਿਰ ਪੀ ਜਾ।
ਹੋਰ ਜਾਂਦਾ ਓਏ
ਖੜਾ ਮੇਰੇ ਹਿਸਾਬ ਨਾਲ ਗੱਪ ਹੈ।
ਆ ਗਿਆ
ਸੱਚੀ ਗਿਆ? ਦੁੱਧ ਤਾਂ ਪੀ ਜਾਂਦਾ ਫਿਰ।
ਅੱਛਾ
ਸੰਗਲ ਕਿੱਡਾ ਸੋਹਣਾ। ਫਿਰ ਡੋਰ ਬੰਦ ਕਰਿਆ ਉਹ।
ਆ ਬੈਠਾ
ਪਤਾ ਹੈ ਤਾਂ ਇਹ ਬੈਬਤ ਕਰੇ ਬਿਨਾਂ ਰਹਿ ਨਹੀਂ ਸਕਦਾ।
ਆ ਦੁੱਧ ਪੀ ਲੈ। ਹੋਰ
ਆ ਜਾ ਆ ਜਾ।
ਹੂੰ। ਸੌਂ ਜਾ ਪੁੱਤ ਹੁਣ।
ਚਲਾਇਓ ਤੁਸੀਂ।
ਭਾਫ ਲੈਣੀ ਆ? ਭਾਫ ਆਪਣੇ ਭਾਫ ਤੇ ਟੀਕਾ ਪਾ ਕੇ ਦੇ ਇਹ ਲੈ ਕੇ ਬੰਦ ਕਰ ਦੀ ਬਸ।
ਠੀਕ ਹੈ, ਮੈਂ ਸੁਖਜਿੰਦਰ ਨੂੰ ਫੜਾ ਦਾਂ ਕੱਪ। ਨਾਲ ਤਾਂ ਕੰਮ ਕਰਾਇਆ, ਮੈਨੂੰ ਨਾਲ ਲਾਇਆ, ਜਿੰਨਾ ਕੁ ਵੀ ਬੇਤਾਨਾ ਕੁ ਖਿੱਚਤੀ ਹੈ ਨਾ ਕਣਕ। ਹਜੇ ਕਹਿੰਦੇ ਤੂੰ ਤਾਂ ਕੁਛ ਕੀਤਾ ਹੀ ਨਹੀਂ, ਐਂ ਕਰਦੇ ਆ ਇਹ। ਨਾਲੇ ਐਵੇਂ ਲਵੇੜਤਾ ਕੰਡ ਦੇ ਨਾਲ। ਹਾਂਜੀ, ਟਾਈਮ ਹੋ ਗਿਆ 10:30 ਦਾ ਤੇ ਹੁਣ ਰੋਟੀ ਵਗੈਰਾ ਅੱਜ ਤਾਂ ਹੁਣ ਨਸੀਬ ਹੋਈ ਆ। ਬਸ ਇਹ ਜਿਹਾ ਉਧਰ ਟਰਾਲੀ ਦੇ ਨਾਲ ਲੱਗ ਲੁੱਗ ਜੇ ਗਏ ਬਸ, ਤਾਂ ਕਰਕੇ ਫਿਰ ਹੌਲੀ ਹੌਲੀ ਕੰਮ ਕਾਰ ਆ ਜਿਹੜੇ ਨਿਬੜੇ ਆ। ਰੋਟੀ ਖਾ ਕੇ ਹੁਣ ਰੋਟੀ ਵਾਲੇ ਭਾਂਡੇ ਮਾਂਜ ਕੇ ਹੁਣ ਫ੍ਰੀ ਹੋਈ ਆ। ਕੀ ਪਿੱਛੇ ਰਾਤ ਰਹਿ ਗਈ, ਉਹਦੀ ਦਿਨ ਜਿਹਾ ਚੜ੍ਹ ਜਾਂਦਾ ਜਦੋਂ 4 ਵਜੇ ਚਿੜੀਆਂ ਚੀਂ ਚੀਂ ਕਰਨ ਲੱਗ ਜਾਂਦੀਆਂ। ਤੇ ਹਜੇ ਮੇਰਾ ਕੰਮ ਕਰ ਰਹੀ ਹੈ ਮੈਂ, ਹਜੇ ਮੈਂ ਵਲੌਗ ਐਡਿਟ ਕਰੂੰਗੀ ਤੋਂ ਮਗਰੋਂ। ਤੇ ਲਓ ਜੀ, ਫਿਰ ਹੁਣ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਸੋਹਣੇ ਸੋਹਣੇ ਵਲੌਗ ਆ ਜਿਹੜੇ ਤੁਸੀਂ ਇੰਜੋਏ ਕਰ ਸਕੋ।